ਜੇ ਸਾਡੀ ਸ਼ਾਪ ਤੇ ਟੀਜੀ ਫਰਨੀਚਰ ਤੇ ਆਉਣਾ ਜੇ, ਤੁਸੀਂ ਆਪਣੀ ਟਰਾਈ ਕਰਕੇ ਜ਼ਰੂਰ ਆਉਣਾ ਜੇ। ਕੱਲ ਨੂੰ ਇਹ ਨਹੀਂ ਕਹਿਣਾ ਵੀ ਯਾਰ ਉਹ ਰੇਟ ਗਲਤ ਬੋਲ ਰਿਹਾ ਜਾਂ ਫਲਾਨਾ ਬੋਲ ਰਿਹਾ। ਦਾ ਜੋੜਾ ਦੋ ਹਜ਼ਾਰ ਦਾ ਕੱਟ ਕੇ ਦੋ ਹਜ਼ਾਰ ਦਾ ਪਊਗਾ ਜੀ ਆਪਾਂ ਨੂੰ।
ਮਤਲਬ ਦੋ ਹਜ਼ਾਰ ਦਾ ਹੀ ਪੈਣਾ ਇਹ।
ਦੋ ਹਜ਼ਾਰ ਦਾ ਜੋੜਾ, ਸਿੰਗਲ ਪੀਸ ਨਹੀਂ, ਜੋੜਾ ਪਊਗਾ। ਚਾਰ ਹਜ਼ਾਰ ਦਾ ਕੋਈ ਦੇ ਰਿਹਾ ਜੀ, ਕੋਈ ਪੰਤਾਲੀ ਸੌ ਦੇ ਰਿਹਾ, ਸਿਰਫ ਅਸੀਂ ਦੇ ਰਹੇ ਹਾਂ ਤੇਈ ਸੌ ਰੁਪਏ ਦਾ।
ਤੇ ਤੁਸੀਂ
ਉਹ ਗੱਦਾ ਤੁਹਾਡਾ ਭਾਵੇਂ ਲੀਰਾਂ ਵਾਲਾ ਹੋਵੇ ਪੁਰਾਣਾ, ਚਾਹੇ ਨਾਰੀਅਲ ਵਾਲਾ ਹੋਵੇ, ਜਿਹੜਾ ਮਰਜ਼ੀ ਹੋਵੇ, ਤੁਹਾਡਾ ਦੋ ਹਜ਼ਾਰ ਲੈਸ ਹੋ ਜਾਏਗਾ ਬਾਈ ਜੀ ਚ।
ਮਤਲਬ ਉਹਨੂੰ ਗੱਦਾ ਚਾਹੀਦਾ, ਜਿਹੇ ਜਿਹਾ ਮਰਜ਼ੀ ਹੋਵੇ।
ਸਾਨੂੰ ਗੱਦਾ ਚਾਹੀਦਾ ਜੀ, ਜਿਹੋ ਜਿਹਾ ਮਰਜ਼ੀ ਗੱਦਾ ਹੋਵੇ ਤੁਹਾਡਾ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਅਨਮੋਲ ਲੋਪੋ। ਲੁਧਿਆਣੇ ਦੇ ਬਹੁਤ ਵੱਡੇ ਸ਼ੋਰੂਮ ਨੇ ਜਿਹੜਾ ਗੱਦਿਆਂ ਦਾ ਇੱਕ ਮੇਲਾ ਹੀ ਲਾਤਾ ਹੈ ਬਾਈ ਹੁਣਾਂ ਨੇ। ਜਿਹੜਾ ਮੰਨ ਲਾ ਵੀ ਤੁਸੀਂ ਦੋ ਹਜ਼ਾਰ ਰੁਪਏ ਦਾ ਪੁਰਾਣਾ ਗੱਦਾ ਇਹਨਾਂ ਨੂੰ ਕਟਾ ਸਕਦੇ ਆ, ਲਗਜ਼ਰੀ ਗੱਦੇ, ਮਤਲਬ ਘੈਂਟ ਗੱਦੇ। ਬਾਈ ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਹੈ ਜੀ?
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ ਜੀ। ਵਧੀਆ, ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ ਜੀ,
ਤੁਸੀਂ ਦੱਸ, ਠੀਕ ਸੈੱਟ ਸਾਟ ਹੈ ਜਮਾ? ਤੇ ਬਾਈ ਇਹ ਗੱਲ ਸੱਚ ਆ ਵੀ ਦੋ ਹਜ਼ਾਰ ਦਾ,
ਬਿਲਕੁਲ ਓਕੇ। ਬਿਲਕੁਲ ਸੱਚ ਗੱਲ ਆ ਯਾਰ। ਦੇਖੋ ਜੀ, ਚਾਰ ਹਜ਼ਾਰ ਦਾ ਜੋੜਾ ਦੋ ਹਜ਼ਾਰ ਦਾ ਕੱਟ ਕੇ ਦੋ ਹਜ਼ਾਰ ਦਾ ਪਊਗਾ ਜੀ ਆਪਾਂ ਨੂੰ।
ਮਤਲਬ ਦੋ ਹਜ਼ਾਰ ਦਾ ਹੀ ਪੈਣਾ ਇਹ।
ਦੋ ਹਜ਼ਾਰ ਦਾ ਜੋੜਾ, ਸਿੰਗਲ ਪੀਸ ਨਹੀਂ, ਜੋੜਾ ਪਊਗਾ। ਉਹ ਗੱਦਾ ਤੁਹਾਡਾ ਭਾਵੇਂ ਲੀਰਾਂ ਵਾਲਾ ਹੋਵੇ ਪੁਰਾਣਾ, ਚਾਹੇ ਨਾਰੀਅਲ ਵਾਲਾ ਹੋਵੇ, ਜਿਹੜਾ ਮਰਜ਼ੀ ਹੋਵੇ, ਤੁਹਾਡਾ ਦੋ ਹਜ਼ਾਰ ਲੈਸ ਹੋ ਜਾਏਗਾ ਬਾਈ ਜੀ ਚ।
ਮਤਲਬ ਉਹਨੂੰ ਗੱਦਾ ਚਾਹੀਦਾ, ਜਿਹੇ ਜਿਹਾ ਮਰਜ਼ੀ ਹੋਵੇ,
ਸਾਨੂੰ ਗੱਦਾ ਚਾਹੀਦਾ ਜੀ, ਜਿਹੋ ਜਿਹਾ ਮਰਜ਼ੀ ਗੱਦਾ ਹੋਵੇ ਤੁਹਾਡਾ ਜੀ। ਔਰ ਮਾਡਲ ਜਿਹੋ ਜਿਹਾ ਲੈਣੇ ਆ, ਵਨ ਪੀਸ ਲੈਣਾ ਵਨ ਪੀਸ ਮਿਲ ਜੂਗਾ ਜੀ, ਜੋੜਾ ਲੈਣਾ ਤੇ ਜੋੜਾ ਮਿਲ ਜੂਗਾ ਤੁਹਾਨੂੰ ਜੀ।
ਜੋੜਾ ਵੀ ਮਿਲ ਜੂਗਾ। ਤੇ ਬਾਈ ਜੇ ਕਿਸੇ ਨੇ ਲਰਜੀ ਜਿਹਾ ਲੈਣਾ ਹੋਵੇ, ਘੈਂਟ ਜਿਹਾ ਲੈਣਾ ਹੋਵੇ, ਇੱਕ ਘੈਂਟ ਜੀ ਫੀਲਿੰਗ ਵਾਲਾ,
ਹਾਂਜੀ, ਆ ਲਓ ਜੀ, ਇਹ ਲਓ।
ਇਹ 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 ਇਹਦਾ ਬਾਈ
ਇਹ ਮੈਮਰੀ ਫੋਮ ਚ ਹੈ ਜੀ, ਇਹ ਆਰਥੋਪੈਡਿਕ ਵੀ ਹੈ, ਦੇਖੋ ਜੀ, ਪਿੱਠ ਵਾਸਤੇ ਵੀ ਹੈ ਗੱਦਾ।
ਜੀ ਜੀ ਮਤਲਬ ਜਿਹੜਾ ਆਪਾਂ ਇੱਕ ਰੀੜ੍ਹ ਦੀ ਹੱਡੀ ਆ ਜਿਹੜੀ, ਉਹਨੂੰ ਮੰਨ ਲਾ ਵੀ ਸਹੀ ਰੱਖਣ ਦੇ ਵਿੱਚ ਕੰਮ ਕਰਦਾ ਹੈ।
ਬਿਲਕੁਲ, ਹਾਂ ਹਾਂ, ਉਹਦੇ ਵਾਸਤੇ।
ਜੀ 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 ਜੀ
ਹਾਂਜੀ ਹਾਂਜੀ, ਇਹ ਆਰਥੋਪੈਡਿਕ ਗੱਦਾ, ਇਹ ਵਾਟਰਪ੍ਰੂਫ ਗੱਦਾ। ਜਿੱਦਾਂ ਆਪਾਂ ਪੰਜਾਬੀ ਬੰਦੇ ਬੈੱਡ ਤੇ ਬਹਿ ਕੇ ਰੋਟੀ ਖਾਂਦੇ ਆ, ਪਾਣੀ ਡੁੱਲ ਜਾਂਦਾ ਹੈ, ਇਹ ਅੰਦਰੋਂ ਸਾਰਾ ਵਾਟਰਪ੍ਰੂਫ ਆ, ਦੋਨੋਂ ਸਾਈਡ ਵਾਟਰਪ੍ਰੂਫ ਗੱਦਾ ਹੈ ਜੀ, ਦੋਨੋਂ ਸਾਈਡ, ਦੋਨੋਂ ਸਾਈਡ ਜੀ।
ਜੀ ਜੀ ਇੱਕ ਨਹੀਂ ਦੋਨੋਂ ਸਾਈਡ। ਹਾਂ, ਵਾਟਰਪ੍ਰੂਫ। ਕਈ ਆਪਣਾ ਮਤਲਬ ਘਰ ਦੇ ਵਿੱਚ ਬੱਚੇ ਵੀ ਕਿਹੜੇ ਤੇ ਪਾਣੀ ਡੋਲ ਦਿੰਦੇ ਆ ਹਨਾ, ਜਾਂ ਪੀ ਖਾਂਦੇ ਪੀਂਦੇ ਕੁਝ ਵੀ ਡੁੱਲ ਜਾਂਦਾ ਏ।
ਹਾਂਜੀ ਹਾਂਜੀ, ਮੈਂ ਕਹਿੰਦਾ ਸਾਰਾ ਵਾਟਰਪ੍ਰੂਫ ਆ ਜੀ। ਜਿੱਦਾਂ ਛੋਟਾ ਬੱਚਾ ਬਾਥਰੂਮ ਕਰਦਾ ਹੈ, ਇਹ ਅੰਦਰ ਨਹੀਂ ਜਾਏਗਾ ਜੀ।
ਹੂੰ ਤੇ ਬਾਈ ਇੱਕ ਯਾਰ ਉਹ ਵੀ ਦਿਖਾ ਜਿਹੜਾ ਵਿਚਾਲੀਆਂ ਸਾਰਾ ਪੂਰਾ ਹੀ ਪੀਸ ਹੁੰਦਾ ਯਾਰ,
ਆਹ ਦੇਖੋ ਭਾਜੀ, ਪੂਰਾ ਪੀਸ ਆ ਲਓ, ਇਹ ਸਾਰਾ ਪੂਰਾ ਪੀਸ ਹੈ, ਵਨ ਪੀਸ,
ਇਹ ਇਹ ਸਾਰਾ ਵਨ ਪੀਸ ਆ। ਇਹ ਬਾਈ ਇਹ ਇਹ ਇਹਦੇ ਚ ਵੀ ਕੱਟ ਲਓਗੇ ਯਾਰ ਤੁਸੀਂ ਦੋ ਹਜ਼ਾਰ ਚ
ਵਨ ਪੀਸ ਆ ਜੀ। ਸਾਰਿਆਂ ਵੀਰ ਜੀ, ਸਾਰਿਆਂ ਦੇ ਵਿੱਚ, ਸਾਰੇ ਗੱਦਿਆਂ ਵਿੱਚ ਕੱਟਾਂਗੇ ਦੋ ਹਜ਼ਾਰ ਰੁਪਏ ਜੀ ਪੁਰਾਣੇ ਗੱਦਿਆਂ ਦਾ।
ਪੁਰਾਣੇ ਗੱਦਿਆਂ ਦਾ ਸਾਰੇ, ਮੰਨ ਲਾ ਵੀ ਜਿਹੜਾ ਮੰਨ ਲਾ ਪਸੰਦ ਕਰਨਾ ਅਸੀਂ, ਜਿਹੜਾ ਪਸੰਦ ਆ ਗਿਆ ਉਹਦੇ ਚੋਂ ਸਾਡੇ ਪੁਰਾਣੇ ਗੱਦਿਆਂ ਦਾ ਦੋ ਹਜ਼ਾਰ ਰੁਪਇਆ ਕੱਟਿਆ ਜਾਊ।
ਹਾਂਜੀ, ਤੁਹਾਡਾ ਦੋ ਹਜ਼ਾਰ ਪੁਰਾਣੇ ਦਾ ਕੱਟਿਆ ਜਾਊਗਾ।
ਹੂੰ
ਔਰ ਸਭ ਤੋਂ ਤਗੜੀ ਗੱਲ ਅੱਜ ਦਾ ਕਹਿ ਦਿੰਦੇ ਆ ਜੀ, ਅਸੀਂ ਦੁਕਾਨ ਤੇ ਗਏ ਜੀ, ਸਾਡੇ ਕੋਲ ਸਟਾਕ ਨਹੀਂ ਮਿਲਿਆ।
ਹੂੰ
ਮੈਂ ਕਹਿੰਦਾ ਸਾਡੇ ਗੋਡਾਊਨ ਭਰੇ ਪਏ ਨੇ, ਤੁਸੀਂ ਇੱਕ ਵਾਰੀ ਆਓ ਸਹੀ, ਆਓ ਸਹੀ। ਪਰ ਸ਼ਰਤ ਆ ਕਿ ਜਿਹੜਾ ਸਾਡੀ ਵੀਡੀਓ ਸ਼ੇਅਰ ਕਰਕੇ ਆਏਗਾ ਔਰ ਲਾਈਕ ਕਰਕੇ ਸਾਨੂੰ ਸਕਰੀਨਸ਼ਾਟ ਜਗਾਏਗਾ, ਦਿਖਾਏਗਾ ਆਣ ਕੇ, ਉਹਨੂੰ ਸਪੈਸ਼ਲ ਗਿਫਟ ਵੀ ਦਿੱਤਾ ਜਾਵੇਗਾ ਜੀ।
ਸਪੈਸ਼ਲ ਗਿਫਟ ਦਿੱਤਾ ਜਾਣਾ ਜੇ ਕੋਈ ਵੀਡੀਓ ਸ਼ੇਅਰ ਕਰਕੇ ਆਊਗਾ,
ਹਾਂਜੀ ਹਾਂ, ਸ਼ੇਅਰ ਕਰਕੇ ਆਏਗਾ, ਲਾਈਕ ਕਰਕੇ ਆਏਗਾ, ਫੋਲੋ ਕਰਕੇ ਆਏਗਾ, ਸਾਨੂੰ ਸਕਰੀਨਸ਼ਾਟ ਦਿਖਾਉਣਾ ਜੀ ਇਹਦਾ।
ਲਾਈਕ ਕਰਕੇ ਫੋਲੋ ਕਰਕੇ ਆਊਗਾ। ਹਾਂ ਹਾਂਜੀ। ਤੇ ਬਾਈ ਇੱਕ ਇੱਕ ਮੈਨੂੰ ਹੋਰ ਦਿਖਾ ਯਾਰ ਗੱਦਾ, ਮੈਂ ਮੈਨੂੰ ਨਾ ਘੈਂਟ ਜਿਹਾ ਜਿਹੜਾ ਕੋਈ ਤੁਹਾਡੇ ਮੰਨ ਲਾ ਵੀ ਜਮਾ ਐਨ ਐਂਡ ਪਿਆ ਇੱਥੇ।
ਆ ਲਓ ਜੀ, ਆ ਲਓ ਜੀ, ਇਹ ਸਭ ਤੋਂ ਐਂਡ ਦਾ, ਸਭ ਤੋਂ ਫਾਸਟ ਮਾਡਲ ਆ ਨਾਲੇ।
ਇਹ ਇਹ ਸਾਰਿਆਂ ਨਾਲੋਂ ਫਾਸਟ ਮਾਡਲ ਆ।
ਹਾਂਜੀ ਭਾਜੀ,
ਇਹ ਇਹ ਇਹਦੇ 'ਚ ਵੀ ਬਾਈ ਕੋਈ ਉਵੇਂ ਹੀ ਆ, ਜਮਾ ਸੇਮ ਹੀ ਜਿਹੜਾ ਆਪਣਾ ਪਲਾਨ ਚੱਲ ਰਿਹਾ ਦੋ ਹਜ਼ਾਰ ਰੁਪਏ ਵਾਲਾ?
ਦੋ ਹਜ਼ਾਰ ਦਾ ਸਾਰੇ ਗੱਦਿਆਂ 'ਚ ਕੱਟਿਆ ਜਾਊਗਾ ਬਾਈ ਜੀ, ਸਾਰੇ ਗੱਦਿਆਂ ਦਾ, ਚਾਹੇ ਤੁਸੀਂ ਲਓ ਚਾਰ ਹਜ਼ਾਰ ਦਾ ਜੋੜਾ, ਚਾਹੇ ਲਓ ਤੁਸੀਂ ਦਸ ਹਜ਼ਾਰ ਦਾ ਜੋੜਾ। ਪਰ ਇੱਕ ਗੱਲ ਹੋਰ ਵੀ ਹੈ ਜੀ, ਮੈਂ ਤੁਹਾਨੂੰ ਇਹ ਕਹਾਂਗਾ ਤੁਹਾਡੇ ਵੀਡੀਓ ਦੇ ਮਾਧਿਅਮ 'ਚ ਕਿ ਸਾਡੇ ਜੇ ਸਾਡੀ ਸ਼ਾਪ ਤੇ ਟੀਜੀ ਫਰਨੀਚਰ ਤੇ ਆਉਣਾ ਜੇ, ਤੁਸੀਂ ਆਪਣੀ ਟਰਾਈ ਕਰਕੇ ਜ਼ਰੂਰ ਆਉਣਾ ਜੇ।
ਜੀ ਜੀ ਜੀ
ਕੱਲ ਨੂੰ ਇਹ ਨਹੀਂ ਕਹਿਣਾ ਵੀ ਯਾਰ ਉਹ ਰੇਟ ਗਲਤ ਬੋਲ ਰਿਹਾ ਜਾਂ ਫਲਾਨਾ ਬੋਲ ਰਿਹਾ ਜੀ।
ਤੁਸੀਂ ਨਾ ਲਾਜ਼ਮੀ ਆਸੇ-ਪਾਸੇ ਮਾਰਕੀਟ ਦੇ ਵਿੱਚ ਟਰਾਈ ਲਾਜ਼ਮੀ ਕਰਨਾ, ਫੇਰ ਬਾਈ ਹੁਣਾਂ ਨੂੰ ਕਾਲ ਕਰਨਾ ਜਾਂ ਪੁੱਛਣਾ ਜਾਂ ਇਹਨਾਂ ਕੋਲੇ ਆਉਣਾ। ਤੇ ਇੱਕ ਬਾਈ ਹੋਰ ਦੱਸ ਮੈਨੂੰ ਬਾਈ, ਡਿਲੀਵਰੀ ਆਪਾਂ
ਡਿਲੀਵਰੀ ਭਾਜੀ ਜੇ ਜੇ ਤਾਂ ਆਪਣਾ ਨੇੜੇ ਤੇੜੇ ਆ, ਚਾਰ ਕਿਲੋਮੀਟਰ ਦੇ ਉੱਤੇ ਆ, ਉਹ ਫ੍ਰੀ ਡਿਲੀਵਰੀ ਆ।
ਜੇ ਲੁਧਿਆਣੇ 'ਚ ਹੀ ਆ,
ਲੁਧਿਆਣੇ ਦੇ ਨੇੜੇ ਤੇੜੇ ਤਿੰਨ ਚਾਰ ਕਿਲੋਮੀਟਰ ਦੂਰ ਦੇ ਚ ਡਿਲੀਵਰੀ ਫ੍ਰੀ ਆ ਜੀ,
ਜੇ ਮੰਨ ਲਾ ਘਰੋਂ ਬੈਠੇ ਨੇ ਅਗਲੇ ਨੇ ਕਹਿਤਾ ਵੀ ਸਾਡਾ ਪੁਰਾਣਾ ਵੀ ਲੈ ਜਾ ਚੱਕ ਕੇ, ਉਹ ਵੀ ਲੈ ਜਾਂਗੇ।
ਉਹ ਵੀ ਲੈ ਜਾਂਗੇ ਜੀ। ਹਾਂਜੀ
ਉਹ ਵੀ ਤੁਹਾਡਾ ਪੁਰਾਣਾ ਵੀ ਲੁਧਿਆਣੇ ਵਾਲਿਆਂ ਨੂੰ ਸਪੈਸ਼ਲ ਆਫਰ ਆ। ਜਿਹੜੇ ਪੰਜ ਚਾਰ ਕਿਲੋਮੀਟਰ ਦੇ ਏਰੀਏ 'ਚ ਮੈਨੂੰ ਦੇਖ ਰਿਹਾ ਜਾਂ ਬਾਈ ਹੁਣਾਂ ਨੂੰ ਦੇਖ ਰਹੇ ਆ, ਤਾਂ ਤੁਸੀਂ ਇਹੋ ਜਿਹੇ ਗੱਦੇ ਆ ਜਿਹੜੇ ਮਤਲਬ ਘੈਂਟ, ਇਹੋ ਜਿਹੇ ਗੱਦਿਆਂ ਦੀ ਲਾਈਫ ਆ ਜਿਹੜੀ ਬਾਈ ਕਿੰਨੇ ਸਾਲ ਦੀ ਗਾਰੰਟੀ ਆ ਹੁਣ
ਭਾਜੀ, ਇਹਦੀ ਆ ਤਿੰਨ ਸਾਲ ਦੀ ਫੁੱਲ ਗਾਰੰਟੀ।
ਜੀ?
ਤਿੰਨ ਸਾਲ ਚ ਦੱਬ ਜੇ, ਟੁੱਟ ਜੇ, ਕਰੈਕ ਹੋ ਜੇ, ਤੁਸੀਂ ਕੱਲ ਨੂੰ ਕੋਈ।
ਜੇ ਬਾਈ ਮੈਂ ਮੈਂ ਇੱਕ ਗੱਲ ਤੁਹਾਨੂੰ ਰੋਕਣ ਲੱਗਿਆ, ਕਈ ਵਾਰ ਨਾ ਆਮ ਹੀ ਸਾਡੇ ਘਰਾਂ 'ਚ ਤਾਂ ਚੱਲ ਹੁੰਦਾ ਹਨਾ, ਮੈਨੂੰ ਨਹੀਂ ਪਤਾ ਹੋਰ ਕਿਹਦੇ ਨਹੀਂ, ਕਈਆਂ ਦੇ ਯਾਰ ਵਿਚਾਲੇ ਐ ਗੋਲ ਜਿਹਾ ਹੋ ਜਾਂਦਾ ਏ ਉਹ
ਭਾਜੀ ਇੱਥੇ ਇੱਕ ਡੈਂਸਿਟੀ ਆਉਂਦੀ ਆ, ਕਈ ਵਾਰ ਆਪਾਂ ਲੈ ਲੈਂਦੇ ਹਾਂ ਬੱਤੀ ਪਾਵਰ ਦਾ ਗੱਦਾ, ਸੋਹਣਾ ਦੇਖ ਲੈਂਦੇ ਆ, ਪਰ ਪਾਵਰ ਹੁੰਦੀ ਆ ਬੱਤੀ, ਠੀਕ ਹੈ, ਵਿੱਚ ਕੁਝ ਨਹੀਂ।
ਜੀ, ਮਤਲਬ ਵਿੱਚ ਕੁਝ ਨਹੀਂ ਹੁੰਦਾ, ਪੈ ਕੋਲ ਕਹਿ ਲਈਏ ਪੰਜਾਬੀ 'ਚ।
ਹਾਂ, ਵਿੱਚ ਕੁਝ ਨਹੀਂ ਹੁੰਦਾ।
ਜੀ
ਇਹਦੇ ਬੜਾ ਕੁਝ ਪਾਇਆ ਜੀ, ਆਰਥੋਪੈਡਿਕ ਗੱਦਾ ਏ। ਤਾਂ ਹੀ ਆਪਾਂ ਜੇ ਆਪਾਂ ਵੀਡੀਓ ਬਣਾ ਰਹੇ ਆ ਨਾ, ਤੇ ਤਾਂ ਹੀ ਬਣਾ ਰਹੇ ਆ ਨਾ ਬਾਈ ਜੀ ਕਿ ਆਪਾਂ ਨੂੰ ਚੀਜ਼ ਤੁਹਾਨੂੰ ਵਧੀਆ ਦੇ ਕੇ ਤੋਰੀਏ।
ਜੀ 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 ਜੀ
ਸਾਡੇ ਪਟਿਆਲੇ ਸ਼ਹਿਰ ਦੇ ਵਿੱਚ ਪੰਜ ਸ਼ੋਰੂਮ ਨੇ ਜੀ, ਪੰਜ ਛੇਵਾਂ ਸ਼ੋਰੂਮ ਆਪਾਂ ਇੱਥੇ ਖੋਲਿਆ ਜੀ ਆਪਣਾ Jawahar Nagar ਕੈਂਪ ਦੇ ਵਿੱਚ, ਉਹ ਵੀ ਤੁਹਾਡੀ ਫਰਮਾਇਸ਼ ਤੇ ਹੀ ਖੋਲਿਆ ਭਰਾਵਾਂ ਦੀ ਤੇ ਹੀ।
ਜੀ ਸਾਡੀ ਫਰਮਾਇਸ਼ ਤੇ ਖੋਲਿਆ ਗਿਆ ਤੇ ਸਾਡਾ ਵੀ ਪਹਿਲ ਦੇ ਆਧਾਰ ਤੇ ਫਰਜ਼ ਬਣਦਾ ਵੀ ਬਾਈ ਹੁਣੀ ਪਟਿਆਲਾ ਛੱਡ ਕੇ ਲੁਧਿਆਣਾ ਚੱਲ ਲਿਆ ਬਾਈ ਹੁਣਾਂ ਨੇ ਵੀ ਲੁਧਿਆਣੇ ਵੀ ਬਾਈ ਹੁਣੀ ਜਿਹੜੇ ਕਹਿੰਦੇ ਗੱਦੇ ਆ ਜਿਹੜੇ ਉਹ ਤੁਹਾਨੂੰ ਜਾਇਜ਼ ਤੇ ਸਸਤੇ ਰੇਟ ਤੇ
ਹਾਂਜੀ ਹਾਂਜੀ, ਬਿਲਕੁਲ ਸਸਤੇ ਰੇਟ ਤੇ ਮਿਲਣਗੇ ਜੀ, ਬਿਲਕੁਲ ਸਸਤੇ ਤੇ, ਭਾਵੇਂ ਜਦੋਂ ਮਰਜ਼ੀ ਆਣ ਕੇ ਇੱਥੇ ਲੈ ਜਾਓ ਆਣ ਕੇ ਗੱਦਾ, ਕੋਈ ਦਿੱਕਤ ਨਹੀਂ ਹੈਗੀ।
ਇੱਧਰ ਮਾਰ ਸਾਰੇ ਆ ਕੈਮਰਾ ਮਾਰ ਕੇ ਦਿਖਾ ਦੇ, ਬਾਈ ਹੁਣਾਂ ਕੋਲੇ ਬਹੁਤ ਜ਼ਿਆਦਾ ਸਟਾਕ ਪਿਆ ਏ
ਸਾਰੇ ਸਾਰੇ ਮੈਨੂੰ ਕਹਿੰਦੇ ਸੋਫਾ ਕਮ ਬੈੱਡ ਇੱਥੇ ਬਾਈ ਜੀ ਅਸੀਂ ਆਏ ਆ, ਸੋਫਾ ਕਮ ਬੈੱਡ ਕੋਈ ਪੰਤਾਲੀ ਸੌ ਦੇ ਰਿਹਾ, ਕੋਈ ਤਿੰਨ ਹਜ਼ਾਰ ਦਾ ਦੇ ਰਿਹਾ ਜੀ।
ਜੀ।
ਇੱਕ ਸੋਫਾ ਕਮ ਬੈੱਡ ਮੈਂ ਤੁਹਾਨੂੰ ਦਿਖਾਊਂਗਾ ਜੀ, ਇੱਕ ਸੋਫਾ ਕਮ ਬੈੱਡ ਲੈ ਕੇ।
ਲੈ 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 ਗਿਆ ਚੱਕ ਕੇ, ਲੈ ਕੇ ਆਈ ਚੱਕ ਕੇ, ਉਹ ਦਿਖਾਈ ਕਰਾ ਸੋਫੇ ਵਾਲਾ ਲੈ ਕੇ ਚੱਕ ਕੇ ਬਈ ਆ ਦੇ ਪਿਆ। ਤੇ ਵੀਰੇ ਉਹ ਆਹ ਜਿਹੜੀਆਂ ਆਹ ਗੱਦੀਆਂ ਆਈਆਂ ਇਹ ਬਈ ਕਾਹਦੇ ਚ ਕੰਮ ਆਉਂਦੀਆਂ?
ਇਹ ਸੋਫੇ ਦੀਆਂ ਗੱਦੀਆਂ ਨੇ ਬਾਈ ਜੀ, ਜੇ ਆਪਾਂ ਸੋਫਾ ਵੀ ਤਿਆਰ ਕਰਾਉਣਾ, ਸੋਫਾ ਵੀ ਤਿਆਰ ਕਰਾ ਦਾਂਗੇ ਬਾਈ ਜੀ।
ਅੱਛਾ, ਸੋ ਜੇ ਬਈ ਤੁਸੀਂ ਸੋਫਾ ਤਿਆਰ ਕਰਵਾਉਣਾ ਹੈ, ਆਪਦੀ ਮਨਪਸੰਦ ਦਾ ਤਿਆਰ ਕਰਾਉਣਾ, ਤਾਂ ਬਾਈ ਹੁਣਾਂ ਨਾਲ ਤੁਸੀਂ ਉਹ ਵੀ ਸੰਪਰਕ ਕਰ ਲਿਓ। ਤੇ ਆਹ ਜਿਹੜਾ ਆਹ ਏ, ਆਹ ਜਿਹੜਾ ਤੁਹਾਨੂੰ ਬਾਜ਼ਾਰ 'ਚ ਨਾ ਇਹਦਾ ਰੇਟ ਵੀ ਬਹੁਤ ਜ਼ਿਆਦਾ ਮਿਲ ਜਾਣਾ। ਇਹਦਾ ਤੁਸੀਂ ਮੰਨ ਲਾ ਦੇਖੋ ਇੱਧਰ,
ਜੇ ਕੋਈ ਤਾਂ ਚਾਰ ਹਜ਼ਾਰ ਦਾ ਕੋਈ ਦੇ ਰਿਹਾ ਜੀ, ਕੋਈ ਪੰਤਾਲੀ ਸੌ ਦੇ ਰਿਹਾ, ਸਿਰਫ ਅਸੀਂ ਦੇ ਰਹੇ ਹਾਂ ਤੇਈ ਸੌ ਰੁਪਏ ਦਾ।
ਤੇ ਤੁਸੀਂ ਐ ਘਰੇ ਆਪਦੇ ਮੰਨ ਲਾ ਵੀ ਐ ਬੈਠਣਾ ਬੂਠਣਾ ਡਾਹ ਕੇ ਉਹਨੂੰ ਬੈਠ ਵੀ ਸਕਦੇ ਆ।
ਹਾਂਜੀ,
ਇਹਦਾ ਤੁਸੀਂ ਗੱਦਾ ਬਣਾਉਣਾ ਏ, ਦੇਖੋ ਇੱਧਰ ਲੈ ਚੱਕ, ਲੈ ਗੱਦਾ ਵੀ ਬਣ ਗਿਆ ਗਾ।
ਆਹ ਦੇਖੋ ਆਹ ਦੇਖੋ ਜੀ, ਜੇ ਕਿਸੇ ਨੇ ਐਲ ਸੀ ਡੀ ਦੇਖਣੀ ਆ, ਆ ਲਓ ਜੀ, ਬਹਿ ਕੇ ਐਲ ਸੀ ਡੀ। ਆਪਾਂ ਜਿਹੜਾ ਕਈ ਵਾਰ ਅਖਬਾਰ ਪੜ੍ਹਦੇ ਆ ਜੀ, ਆਹ ਦੇਖੋ, ਬਹਿ ਕੇ ਦੇਖੋ ਜੀ, ਤੁਸੀਂ ਆਪ ਦੇਖੋ ਜੀ, ਸਾਨੂੰ ਅਸੀਂ ਨਹੀਂ ਦਿਖਾਉਣੀ ਚੀਜ਼।
ਜੀ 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 ਜੀ। ਲੈ ਹਾਂ ਲੈ ਕਿ ਬਾਤ ਬਈ, ਕਿਆ ਬਾਤਾਂ ਯਾਰ, ਨਜ਼ਾਰੇ ਬਹੁਤ ਆ ਯਾਰ।
ਆਹ ਦੇਖੋ ਜੀ,
ਜੇ ਫੋਨ ਫਾਨ ਚਲਾਉਣਾ ਹਨਾ, ਕਿਆ ਬਾਤ ਆ ਯਾਰ ਬਈ। ਜੇ ਢੋਟਾ ਵੀ ਲਾ ਕੇ ਪੈਣਾ ਤਾਂ ਲੈ ਯਾਰ ਬਾਈ ਯਾਰ ਸਿਰਾ ਯਾਰ, ਯਾਰ ਆਹ ਤਾਂ ਘੈਂਟ ਆ ਯਾਰ ਬਾਈ।
ਅਖਬਾਰ ਪੜ੍ਹੋ ਜੀ।
ਤੇ ਇਹਦਾ ਹੋਰ ਦੇਖੋ ਬਾਈ, ਬਾਈ ਹੁਣਾਂ ਨੇ ਰੇਟ ਆ ਜਿਹੜਾ
ਇਹ ਦੇਖੋ, ਆਹ ਦੇ ਆਹ ਦੇਖੋ, ਜੇ ਕਿਸੇ ਨੇ ਪਾਠ ਪੂਜਾ ਕਰਨੀ ਆ, ਆ ਲਓ, ਚੌਂਕੜੀ ਮਾਰ ਕੇ ਪਾਠ ਵੀ ਕਰ ਸਕਦੇ ਆਪਾਂ।
ਜੀ ਐ ਬੈਠਣਾ ਕਹਿੰਦੇ ਲੈ ਐ ਵੀ ਬਹਿ ਸਕਦੇ ਆਂ ਤੁਸੀਂ ਹੈ। ਨਜ਼ਾਰਾ ਯਾਰ ਬਾਈ, ਕਿਆ ਬਾਤ ਆ। ਤੇ ਬਾਈ
ਸੋਫਾ ਕਮ ਬੈੱਡ ਦਾ ਸੋਫਾ ਕਮ ਬੈੱਡ ਨਾਲ ਜੀ।
ਮੇਨ ਗੱਲ ਇਹ ਆ ਬਾਈ, ਜੇ ਤੁਸੀਂ ਚੱਕ ਕੇ ਇਹਨੂੰ ਕਿਸੇ ਪਾਸੇ ਰੱਖਣਾ ਏ ਤਾਂ ਤੁਸੀਂ ਇਕੱਠਾ ਜਿਹਾ ਕਰਨਾ ਏ, ਚੱਕ ਕੇ ਤੁਸੀਂ ਐ ਆਪਦਾ ਪਾਸੇ ਰੱਖ
ਮੈਂ ਤੁਹਾਨੂੰ ਫੇਰ ਦਿਖਾਊਂਗਾ ਸੋਫਾ ਕਮ ਬੈੱਡ ਬਣਾ ਕੇ ਜੀ। ਆਹ ਦੇਖੋ,
ਜੀ,
ਆਹ ਦੇਖੋ ਜੀ, ਸੋਫਾ ਬਣ ਗਿਆ ਜੀ, ਆਹ ਬਣ ਗਿਆ ਬੈੱਡ।
ਸੋਫਾ ਬਣ ਗਿਆ। ਗੱਦੇ ਦਾ ਗੱਦਾ ਪੂਰਾ ਬਣ ਜਾਂਦਾ, ਸੋਫਾ ਵੀ ਬਣ ਜਾਂਦਾ।
ਹਾਂਜੀ
ਮਤਲਬ ਵੀ ਇੱਕ ਇੱਕ ਗੱਦੇ ਨਾਲ ਤੁਸੀਂ ਤੁਸੀਂ ਉਹ ਤੋਂ ਕਈ ਕੰਮ ਲੈ ਸਕਦੇ ਆ, ਇੱਕ ਗੱਦੇ ਤੋਂ ਕਈ ਕੰਮ ਲੈ ਸਕਦੇ ਆ ਬਈ। ਇਹਦਾ ਰੇਟ ਤੁਸੀਂ ਬਾਜ਼ਾਰ ਚੋਂ ਪੁੱਛ ਕੇ ਫੇਰ ਆਉਣਾ ਬਾਈ ਹੁਣਾਂ ਕੋਲੋਂ, ਤੇ ਜੇ ਤੁਸੀਂ ਵੀਡੀਓ ਸ਼ੇਅਰ ਕਰਕੇ ਆ ਜਾਓਗੇ ਹੋਰ ਵੀ ਤੁਸੀਂ ਇਹ ਇਹ ਤੇ ਡਿਸਕਾਊਂਟ ਆ ਜਿਹੜਾ ਤੁਹਾਨੂੰ ਹੋਰ ਵੀ ਮਿਲ ਜੂਗਾ। ਤੇ ਬਾਈ ਇੱਕ ਗੱਲ ਤੁਹਾਨੂੰ ਮੈਂ ਹੋਰ ਪੁੱਛਣ ਲੱਗਿਆ, ਇਧਰਲੇ ਪਾਸੇ ਯਾਰ ਆ ਜਿਹੜੀਆਂ ਚਾਦਰਾਂ ਚੂਦਰਾਂ ਪਈਆਂ ਆਈਆਂ, ਇਹ ਬੈੱਡ ਤੇ ਵਿਛਾਉਣ ਵਾਲੀਆਂ ਜਾਂ ਆਮ ਇਹ ਗੱਦਿਆਂ ਤੇ ਵਾਲੀਆਂ ਹੀ ਆ?
ਹਾਂਜੀ ਹਾਂਜੀ ਭਾਜੀ, ਹਾਂਜੀ ਹਾਂਜੀ। ਬੈ ਨਾ ਨਾ ਨਾ, ਇਹ ਬੈੱਡ ਤੇ ਵਿਛਾਉਣ ਵਾਸਤੇ, ਗੱਦਿਆਂ ਵਾਸਤੇ ਹੀ ਹੈ ਜੀ, ਗੱਦਿਆਂ ਵਾਸਤੇ ਹੀ ਆ।
ਬੈੱਡ ਤੇ ਗੱਦਿਆਂ ਵਾਸਤੇ ਆ ਸਾਰੀਆਂ ਵਿਛਾਉਣ ਵਾਸਤੇ।
ਹਾਂਜੀ,
ਤੇ ਬਾਈ ਆਪਣੇ ਕੋਲੇ ਹੋਰ ਯਾਰ ਕੀ ਕੀ ਮਿਲ ਜਾਂਦਾ ਹੈ?
ਆਪਣੇ ਕੋਲ ਭਾਜੀ ਗੱਦੇ ਆ, ਸੋਫਾ ਕਮ ਬੈੱਡ ਹੋ ਗਿਆ ਜੀ।
ਜੀ
ਬਾਕੀ ਹੌਲੀ ਹੌਲੀ ਜਿਵੇਂ ਅਸੀਂ ਨਵੇਂ ਆਏ ਆ, ਸੋਫੇ ਦਾ ਕੰਮ ਵੀ ਸ਼ੁਰੂ ਕਰਾਂਗੇ ਇੱਥੇ ਜੀ, ਤੇ ਸੋਫੇ ਦਾ ਕੱਪੜਾ ਵੀ ਰੱਖਾਂਗੇ, ਕਾਰੀਗਰ ਵੀ ਆਪਣੇ ਕੋਲ ਹੋਣਗੇ ਇੱਥੇ, ਸਾਰਾ ਕੁਝ ਰੱਖਾਂਗੇ।
ਜੀ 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 ਜੀ
ਬੈੱਡ ਸ਼ੀਟਾਂ ਬਹੁਤ ਆਣਗੀਆਂ, ਬੈੱਡ ਸ਼ੀਟਾਂ ਵੀ ਆਪਾਂ ਦਾਂਗੇ ਇਹਨਾਂ ਨੂੰ ਪ੍ਰਾਈਸ ਦੇ ਹਿਸਾਬ ਨਾਲ, ਜੋ ਵੀ ਇਹਨਾਂ ਦਾ ਪ੍ਰਾਈਸ ਹੋਏਗਾ।
ਜੀ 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 ਜੀ।
ਹਾਂਜੀ
ਤੇ ਵੀਰੇ ਆਪਣਾ ਮੰਨ ਲਾ ਵੀ ਸ਼ੁਰੂ ਆਪਣੇ ਮੰਨ ਲਾ ਵੀ ਕਿੰਨੇ ਤੋਂ ਹੋ ਜਾਂਦਾ ਹੈ? ਮੰਨ ਲਾ ਵੀ ਆਪਣਾ ਚਾਰ ਹਜ਼ਾਰ ਤੋਂ ਸ਼ੁਰੂ ਹੋ ਜਾਂਦਾ।
ਹਾਂਜੀ ਹਾਂਜੀ, ਚਾਰ ਹਜ਼ਾਰ ਤੋਂ ਸ਼ੁਰੂ ਹੈ ਜੀ।
ਤੇ ਬਈ ਐਂਡ ਆਪਣੇ ਕੋਲੇ ਮੰਨ ਲਾ ਵੀ ਜੇ ਕੋਈ ਬਾਹਲਾ ਤਕੜੇ ਘਰ ਵਾਲਾ ਹਨਾ ਵੀ ਆਪਣੇ ਕੋਲ ਫਰਮਾਇਸ਼ ਹੀ ਕਰ ਦੇਵੇ ਵੀ ਬਾਈ ਮੈਨੂੰ ਤਾਂ ਬਾਹਲਾ ਹੀ ਘੈਂਟ ਚਾਹੀਦਾ, ਤੇ ਮੰਨ ਲਾ ਵੀ ਮੇਰੀ ਜ਼ਿੰਦਗੀ ਆ ਜਿਹੜੀ ਉਹ ਗੱਦੇ ਦੇ ਨਾਲ ਹੀ ਘੈਂਟ ਲੱਗੇ, ਤੇ ਉਹ ਕਿੰਨੇ ਕੁ ਮੰਨ ਲਾ ਵੀ ਆਪਣਾ ਰੇਟ ਉਹਦਾ ਮਿਲ ਜੂਗਾ ਆਪਾਂ ਨੂੰ?
ਭਾਜੀ ਮੇਰੇ ਕੋਲ ਆਪਣੇ ਕੋਲ ਡੇਢ ਲੱਖ ਤੱਕ ਗੱਦਾ ਪਿਆ ਜੀ ਇੱਥੇ
ਆਪਣੇ ਕੋਲ ਹੈਗਾ ਇੱਥੇ
ਪਿਆ, ਡੇਢ ਲੱਖ ਦਾ ਗੱਦਾ। ਮੈਂ ਤੁਹਾਨੂੰ ਥੋੜ੍ਹਾ ਜਿਹਾ ਐਗਜ਼ਾਮਪਲ ਦੇਣਾ, ਪਝੱਤਰ ਹਜ਼ਾਰ ਲੱਗਦਾ ਇੱਥੇ ਦਿਖਾ ਦੇਣਾ ਤੁਹਾਨੂੰ ਪਿਆ ਮੇਰੇ ਕੋਲ।
ਪਝੱਤਰ ਵਾਲਾ, ਪਝੱਤਰ ਵਾਲਾ ਦਿਖਾਓ, ਪਝੱਤਰ ਵਾਲਾ ਦਿਖਾਓ,
ਹਾਲੇ ਤੁਹਾਨੂੰ ਪਝੱਤਰ ਹਜ਼ਾਰ ਗੱਦਾ ਦਿਖਾ ਦਿੰਦਾ ਜੀ।
ਲਿਆਓ। ਆ ਜਾਓ ਕਰਾ, ਵੀਡੀਓ ਨੂੰ ਸ਼ੇਅਰ ਕਰੀ ਚੱਲਿਓ ਕਰਾ ਦਵਾ ਦਵ, ਸਸਤੇ ਵੀ ਦੇਖੀ ਚੱਲਿਓ ਤੇ ਨਾਲ ਦੀ ਨਾਲ ਤੁਸੀਂ ਆ ਜਾਓ। ਤੁਹਾਨੂੰ ਅੱਜ ਵੀ ਉਹ ਵੀ ਦਿਖਾਉਣ ਲੱਗੇ ਆ ਜਿਹੜਾ ਮਿਲਣਾ ਤੁਹਾਨੂੰ ਲੁਧਿਆਣੇ ਦੇ ਵਿੱਚ ਆ, ਲੁਧਿਆਣੇ ਦੇ ਵਿੱਚ ਮਿਲਣਾ ਬਾਈ ਹੁਣਾਂ ਕੋਲ ਪਝੱਤਰ ਹਜ਼ਾਰ ਵਾਲਾ ਸ਼ੁਰੂ ਹੋ ਜਾਂਦਾ ਚਾਰ ਹਜ਼ਾਰ ਤੋਂ ਸ਼ੁਰੂ, ਡੇਢ ਲੱਖ ਤਾਈਂ ਇੱਥੇ ਤੁਹਾਨੂੰ ਗੱਦੇ ਆ ਜਿਹੜੇ ਡੇਢ ਲੱਖ ਰੁਪਏ ਦੇ ਇੱਥੇ ਤੁਹਾਨੂੰ ਮਿਲ ਜਾਣੇ ਆ। ਆਉਣਾ ਤੁਹਾਨੂੰ ਪੈਣਾ ਹੈਗਾ ਗਾ ਲੁਧਿਆਣੇ ਬੱਸ ਸਟੈਂਡ ਦੇ ਕੋਲ ਬਿਲਕੁਲ ਇਹਨਾਂ ਦਾ ਜਿਹੜੀ ਸ਼ਾਪ ਆ ਉਹ ਆ। ਤੇ ਆ ਆ ਗਿਆ ਲੈ ਡੇਢ ਲੱਖ ਵਾਲਾ, ਡੇਢ ਲੱਖ ਵਾਲਾ ਇਹ ਪਝੱਤਰ ਵਾਲਾ ਬਾਈ,
ਭਾਈ ਇਹ ਪਝੱਤਰ ਵਾਲਾ ਗਡਾਊਨ 'ਚ ਪਿਆ ਹੈ ਜੀ।
ਡੇਢ ਵਾਲਾ ਗਡਾਊਨ ਚ ਪਿਆ।
ਹਾਂਜੀ ਹਾਂਜੀ, ਆ ਜਾਓ।
ਮੰਨ ਲਾ ਯਾਰ ਬਾਈ ਤੁਸੀਂ ਆ ਕੇ ਨਾ ਇੱਕ ਵਾਰ ਆਓ ਸਹੀ ਇੱਥੇ, ਜੇ ਤੁਹਾਨੂੰ ਘੈਂਟ ਲੱਗੂਗਾ।
ਜਿਵੇਂ ਕਿ ਆਪਣੇ ਬਾਹਰਲੇ ਦੇਸ਼ਾਂ ਦੇ ਵਿੱਚ ਜਿੱਦਾਂ ਵੀਰ ਭਰਾ ਉੱਥੋਂ ਆਉਂਦੇ ਨੇ, ਇੰਡੀਆ 'ਚ ਆਉਂਦੇ ਨੇ, ਕਹਿੰਦੇ ਸਾਨੂੰ ਤੇ ਹਾਰਡ ਗੱਦਾ ਲੱਗਦਾ ਜ਼ਿਆਦਾ ਜਾਂ ਕੋਈ ਹੋਰ ਪ੍ਰੋਬਲਮ ਆਉਂਦੀ ਆ।
ਹਾਂਜੀ,
ਇਹ ਮੈਮਰੀ ਫੋਮ ਦਾ ਸਾਰਾ ਗੱਦਾ ਜੀ, ਸਾਰੀ ਮੈਮਰੀ ਫੋਮ ਦਾ ਗੱਦਾ ਏ, ਪਝੱਤਰ ਹਜ਼ਾਰ ਦਾ ਗੱਦਾ ਹੈ। ਮਾਰਕੀਟ 'ਚ ਇਹੀ ਗੱਦਾ ਪਚਾਨਵੇਂ ਹਜ਼ਾਰ ਦਾ ਕੋਈ ਦੇ ਰਿਹਾ ਜੀ। ਅਸੀਂ ਪਝੱਤਰ ਹਜ਼ਾਰ 'ਚ ਵੀ ਦੋ ਹਜ਼ਾਰ ਦਾ ਪੁਰਾਣਾ ਕੱਟਾਂਗੇ ਤੁਹਾਡਾ ਜੀ,
ਤੇ ਰਹਿ ਜਾਣਾ ਇਹ ਤਿਹੱਤਰ ਹਜ਼ਾਰ ਦਾ।
ਤਿਹੱਤਰ ਹਜ਼ਾਰ ਦਾ ਜੀ।
ਤੇ ਬਾਈ ਯਾਰ ਇੱਕ ਹੋਰ ਦੱਸ, ਇਹ ਆਹ ਦੇਖੀ ਅੱਡ ਹੁੰਦਾ ਇਹਦੇ ਨਾਲ?
ਨਹੀਂ ਨਾ, ਇਹ ਵਿੱਚ ਹੀ ਹੁੰਦਾ, ਇਹ ਪਿੱਲੋ ਟੌਪ ਕਹਿੰਦੇ ਨੇ ਇਹਨੂੰ।
ਅੱਛਾ, ਇਹ ਪਿੱਲੋ ਟੌਪ ਕਹਿੰਦੇ ਆ ਇਹ।
ਹਾਂ, ਇਹ ਇਹ ਪਿੱਲੋ ਟੌਪ ਹੁੰਦਾ ਜੀ, ਮੈਮਰੀ ਫੋਮ 'ਚ ਆ ਜਾਂਦਾ ਇਹ।
ਠੀਕ ਹੈ, ਠੀਕ। ਮੰਨ ਲਾ ਵੀ ਇਹ ਇੱਕ ਦੇ ਦੋ ਕੀਤੇ ਹੋਏ ਆ, ਇੱਕ ਦੇ ਦੋ ਕੀਤੇ ਹੋਏ ਆ।
ਹਾਂਜੀ ਹਾਂਜੀ
ਤੇ ਬਾਈ ਯਾਰ ਇਹ ਤੇ ਤਾਂ ਪੈਣ ਪੂਣ ਦੀ ਯਾਰ ਫੀਲਿੰਗ ਹੀ ਵੱਖਰੀ ਆਉਂਦੀ ਹੋਣੀ ਆ ਯਾਰ, ਹਨਾ ਬਾਈ?
ਹਾਂਜੀ ਹਾਂਜੀ
ਤੁਸੀਂ ਤੇ ਗੱਦੇ ਬਾਈ ਉਹਨਾਂ ਨੇ ਆਪਾਂ ਨੂੰ ਸਾਰੇ ਹੀ ਦਿਖਾ ਦੇ, ਸਾਰੇ ਹੀ ਗੱਦੇ ਬਾਈ ਦੇ ਬਾਕਮਾਲ ਆ, ਮਤਲਬ ਐਂਡ ਆ ਯਾਰ ਇੱਥੇ। ਕੀ ਕਹਿੰਦੇ ਨੇ, ਸਿਰੇ ਵਾਲੇ ਬੇਰ ਨੂੰ ਤੁਸੀਂ ਹੱਥ ਪਾ ਲਿਆ ਏ, ਤਾਂ ਸਿਰੇ ਵਾਲੇ ਗੱਦਿਆਂ ਨੂੰ ਤੁਸੀਂ ਇਹ ਦੁਕਾਨ ਤੇ ਆ ਕੇ ਹੱਥ ਪਾ ਲਿਆ ਏ। ਤਾਂ ਜੋ ਵੀ ਤੁਹਾਡਾ ਇੱਥੇ ਪੁਰਾਣਾ ਗੱਦਾ ਹੋਊਗਾ ਦੋ ਹਜ਼ਾਰ ਰੁਪਏ ਦੇ ਵਿੱਚ ਉਹ ਕੱਟਿਆ ਜਾਣਾ ਏ। ਜਿਹੜੇ ਮਰਜ਼ੀ ਗੱਦੇ ਨੂੰ ਤੁਸੀਂ ਹੱਥ ਪਾ ਲਿਓ, ਉਹਦੇ ਮਗਰ ਪੁਰਾਣਾ ਗੱਦਾ ਜਿਹੜਾ ਦੋ ਹਜ਼ਾਰ ਰੁਪਏ ਦਾ ਕੱਟਿਆ ਜਾਣਾ। ਲੁਧਿਆਣੇ ਦੇ ਵਿੱਚ ਜੇ ਪੰਜ ਚਾਰ ਕਿਲੋਮੀਟਰ ਦੇ ਏਰੀਏ 'ਚ ਆ, ਉਹਦੇ ਲਈ ਡਿਲੀਵਰੀ ਬਿਲਕੁਲ ਫ੍ਰੀ ਆ, ਤੁਹਾਡੇ ਘਰੇ ਬਿਲਕੁਲ ਇਹ ਗੱਦੇ ਫ੍ਰੀ ਜਾ ਸਕਦੇ ਆ। ਤਾਂ ਉਹਦੇ ਲਈ ਤੁਸੀਂ ਬਾਈ ਹੁਣਾਂ ਨੂੰ ਕਾਲ ਕਰਨੀ ਆ, ਪੁਰਾਣਾ ਗੱਦਾ ਵੀ ਚੱਕ ਲਿਆਉਣਗੇ ਨਾਲ ਦੀ ਨਾਲ। ਪੁਰਾਣਾ ਗੱਦਾ ਵੀ ਤੁਹਾਨੂੰ ਇੱਥੇ ਲੈ ਕੇ ਆਉਣ ਦੀ ਲੋੜ ਨਹੀਂ, ਇੱਥੇ ਤੁਸੀਂ ਆ ਕੇ ਗੱਦਾ ਹੈ ਜਿਹੜਾ ਉਹ ਪਸੰਦ ਹੀ ਕਰਨਾ।
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਇੱਕ ਵਾਰੀ ਆਪਣਾ ਐਡਰੈਸ ਤੇ ਕਿੱਥੇ ਕਿ ਆਪਣਾ ਫੋਨ ਨੰਬਰ ਉਹ ਦੱਸ ਦਿਓ।
ਭਾਜੀ ਆਪਣਾ ਐਡਰੈਸ ਹੈਗਾ T G furniture, Jawaharka camp, ਨਾਲ ਪਾਣੀ ਵਾਲੀ ਟੈਂਕੀ ਆ, ਨਾਲ ਹੀ ਬੱਸ ਸਟੈਂਡ ਆਪਣੇ। ਜੇ ਤੁਹਾਨੂੰ ਨਹੀਂ ਵੀ ਲੱਭੇਗਾ ਤਾਂ ਵੀ ਸਾਨੂੰ ਕਾਲ ਕਰ ਲਿਓ, ਨੰਬਰ ਸਾਡੇ ਦਿੱਤੇ ਪਏ ਨੇ ਜੀ।
ਨੰਬਰ ਬਾਈ ਹੁਣਾਂ ਦੇ ਸਕਰੀਨ ਤੇ ਚੱਲਦੇ ਆ, ਜੇ ਕਿਸੇ ਨੂੰ ਨਹੀਂ ਪਤਾ ਲੱਗਦਾ, ਇੱਥੋਂ ਤੱਕ ਨਹੀਂ ਪਹੁੰਚਿਆ ਜਾਂਦਾ, ਤੁਸੀਂ WhatsApp ਤੇ ਬਾਈ ਹੁਣਾਂ ਨੂੰ ਮੈਸੇਜ ਮਾਰੋ, ਲੋਕੇਸ਼ਨ ਤੁਹਾਡੇ ਠਾਹ ਦੇਣੇ ਸਕਰੀਨ ਤੇ ਆ ਜਾਣੀ ਆ। ਉਹ ਸਕਰੀਨ ਤੇ ਤੁਸੀਂ ਲੋਕੇਸ਼ਨ ਸਰਚ ਕਰਕੇ ਇੱਥੇ ਆ ਜਾਣਾ।
ਹਾਂਜੀ ਹਾਂਜੀ,
ਇੱਥੋਂ ਤੁਸੀਂ ਗੱਦਾ ਜਿਹੜਾ ਪਸੰਦ ਕਰਨਾ, ਪੰਜ ਚਾਰ ਕਿਲੋਮੀਟਰ ਦੇ ਏਰੀਏ ਦੇ ਵਿੱਚ ਆ ਬਾਈ ਹੁਣੀ ਗੱਦੇ ਆ ਜਿਹੜੇ ਉਹ ਤੁਹਾਡੇ ਘਰੇ ਆ ਨਵੇਂ ਪਹੁੰਚਾ ਦੇਣਗੇ। ਪੁਰਾਣਾ ਗੱਦਾ ਉੱਥੋਂ ਤੁਸੀਂ ਬਾਈ ਹੁਣੀ ਆਪੇ ਚੱਕ ਲਿਆਉਣਗੇ।
ਆਪੇ ਹੀ ਪਾਵਾਂਗੇ।
ਤੇ ਆਉਣਾ ਕਿੱਥੇ ਆ? ਆਉਣਾ ਤੁਹਾਨੂੰ ਲੁਧਿਆਣੇ ਪੈਣਾ ਏ। ਜੇ ਤੁਸੀਂ ਬਾਈ ਚਾਂਸ ਬੱਸ ਸਟੈਂਡ ਦੇ ਕੋਲੋਂ ਆਉਂਦੇ ਜਾਂਦੇ ਤੁਹਾਨੂੰ ਫੇਰ ਵੀ ਨਹੀਂ ਪਤਾ ਲੱਗਦਾ, ਤਾਂ ਬਾਈ ਹੁਣਾਂ ਨੂੰ ਕਾਲ ਕਰਨਾ, ਕਾਲ ਕਰਕੇ ਬਾਈ ਹੁਣੀ ਤੁਹਾਨੂੰ ਆਪੇ ਹੀ ਉਹ ਥਾਂ ਤੋਂ ਆਪ ਹੀ ਜਾ ਕੇ ਲੈ ਆਉਣ। ਧੰਨਵਾਦ ਦੋਸਤੋ, ਵੀਡੀਓ ਸ਼ੇਅਰ ਕਰ ਦਿਓ ਹਰ ਇੱਕ, ਮੰਨ ਲਾ ਵੀ ਹਰ ਇੱਕ ਫੇਸਬੁੱਕ ਪੇਜ ਵਾਲੇ ਸਾਰੇ ਐ ਮੰਨ ਲਾ ਧੜਾ ਧੜ ਸ਼ੇਅਰ ਮਾਰ ਦਿਓ। ਆਪਾਂ ਗੱਦੇ ਹਰ ਇੱਕ ਦੇ ਘਰੇ ਆ ਜਿਹੜੇ ਸਸਤੇ ਤੇ ਘੈਂਟ ਗੱਦੇ ਆ, ਇਹ ਪਹੁੰਚਾ ਦੇਣੇ ਆ। ਧੰਨਵਾਦ ਵੀਰੇ।
ਹਾਂਜੀ ਹਾਂਜੀ, ਧੰਨਵਾਦ ਜੀ, ਧੰਨਵਾਦ।